ਪੰਜਾਬ 'ਚ ਕੁਝ ਅਣਖੀ ਪੰਜਾਬੀਆਂ ਦੀਆਂ ਕਰਤੂਤਾਂ ਸਾਹਮਣੇ ਆਈਆਂ ਨੇ। ਕਰਤੂਤਾਂ ਇਸ ਕਰਕੇ ਕਿ ਕਰੀਬ ਢਾਈ ਲੱਖ ਪੰਜਾਬ ਦੇ ਵਿੱਚ ਮੁਰਦੇ ਵੀ ਪੈਨਸ਼ਨ ਲੈਂਦੇ ਰਹੇ ਨੇ ਤੇ ਉਹ ਮੁਰਦੇ ਸਰਕਾਰ ਨੇ ਕਾਬੂ ਕਰ ਲਏ ਨੇ ਤੇ ਹੁਣ ਕਰੀਬ ਡੇਢ ਸੌ ਕਰੋੜ ਰੁਪਈਆ ਉਹਨਾਂ ਤੋਂ ਵਸੂਲਿਆ ਜਾਏਗਾ। ਅਸਲ ਦੇ ਵਿੱਚ ਜਿਹੜੀ ਪੈਨਸ਼ਨ ਮਿਲਦੀ ਹੈ, ਸਰਕਾਰ ਵੱਲੋਂ ਚਾਰ ਤਰ੍ਹਾਂ ਦੀ ਪੈਨਸ਼ਨ ਦਿੱਤੀ ਜਾਂਦੀ ਹੈ: ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਯਤੀਮ ਆਸ਼ਰਿਤ ਜਿਹੜੇ ਬੱਚੇ ਨੇ ਉਹਨਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਹੈਗੀ। ਪਰ ਕੁਝ ਜਿਹੜੇ ਪੈਨਸ਼ਨਰ ਲਾਭਪਾਤਰੀ ਸਨ, ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਸੀ, ਲੇਕਿਨ ਉਹਨਾਂ ਦੇ ਫਿਰ ਵੀ ਪਰਿਵਾਰਕ ਮੈਂਬਰਾਂ ਵੱਲੋਂ ਪੈਨਸ਼ਨ ਲੈਂਦੇ ਰਹੇ ਤੇ ਗੱਲ ਡੇਢ ਸੌ ਕਰੋੜ ਰੁਪਏ ਤੱਕ ਪਹੁੰਚ ਗਈ ਹੈ ਤੇ ਹੁਣ ਰਿਕਵਰੀ ਕੀਤੀ ਜਾ ਰਹੀ ਹੈ। ਮਤਲਬ ਪੰਜਾਬ 'ਚ ਮੁਰਦੇ ਵੀ ਪੈਨਸ਼ਨ ਲੈਂਦੇ ਰਹੇ ਤੇ ਪਿੰਡ ਦੀਆਂ ਪੰਚਾਇਤਾਂ ਤੇ ਸੰਬੰਧਿਤ ਵਿਭਾਗ ਸੁੱਤੇ ਰਹੇ। ਕੀ ਉਹਨਾਂ ਦੀ ਮਿਲੀ ਭੁਗਤ ਸੀ? ਇਹ ਖੁਲਾਸਾ ਪੰਜਾਬ ਵਿਧਾਨ ਸਭਾ ਦੇ ਵਿੱਚ ਸੂਬੇ ਦੀ ਸਮਾਜਿਕ ਸੁਰੱਖਿਆ, ਬਾਲ ਵਿਕਾਸ ਤੇ ਮਹਿਲਾ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਹੋਣਾਂ ਵੱਲੋਂ ਕੀਤਾ ਗਿਆ। ਪੰਜਾਬੀ ਜੋ ਆਪਣੇ ਆਪ ਨੂੰ ਅਣਖੀ ਕਹਾਉਣ ਦੇ ਵਿੱਚ ਫਖਰ ਮਹਿਸੂਸ ਕਰਦੇ ਨੇ, ਪਰ ਕੁਝ ਅਜਿਹੇ ਅਣਖੀਆਂ ਦੀ ਖਬਰ ਸਾਹਮਣੇ ਆਈ ਆ। ਲੋਕਾਂ ਦੀ ਜਿਹੜੀ ਮਾਨਸਿਕਤਾ ਇਹ ਬਣ ਚੁੱਕੀ ਹੈ ਕਿ ਜੇ ਸਰਕਾਰ ਕੋਲੋਂ ਕੁਝ ਵੀ ਸਕੀਮ ਮਿਲਦੀ ਆ ਤੇ ਉਹਦਾ ਨਜਾਇਜ਼ ਫਾਇਦਾ ਚੁੱਕੋ, ਜਿਸ ਕਰਕੇ ਪੰਜਾਬ ਦੀ ਇੱਜ਼ਤ ਵੀ ਇਹਨਾਂ ਲੋਕਾਂ ਕਰਕੇ ਦਾਅ ਤੇ ਲੱਗ ਗਈ ਆ। ਪੰਜਾਬ 'ਚ ਕਰੀਬ ਦੋ ਦਸ਼ਮਲਵ ਚਾਰ ਚਾਰ ਲੱਖ ਮੁਰਦਿਆਂ ਵੱਲੋਂ ਵੀ ਪੈਨਸ਼ਨ ਲੈਣ ਦੀ ਰਿਪੋਰਟ ਸਾਹਮਣੇ ਆਈ ਆ। ਸਮਾਜਿਕ ਸੁਰੱਖਿਆ ਵਿਭਾਗ ਨੂੰ ਇਹ ਅੰਕੜੇ ਇੱਕ ਸਰਵੇ ਰਿਪੋਰਟ ਦੌਰਾਨ ਪ੍ਰਾਪਤ ਹੋਏ। ਸੂਬੇ ਦੀ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਦਾਅਵਾ ਕੀਤਾ ਕਿ ਵਿਭਾਗ ਨੇ ਮ੍ਰਿਤਕ ਤੇ ਅਯੋਗ ਲਾਭਪਾਤਰੀਆਂ ਕੋਲੋਂ ਕਰੀਬ ਇੱਕ ਸੌ ਪੰਤਾਲੀ ਦਸ਼ਮਲਵ ਤਿਹੱਤਰ ਕਰੋੜ ਰੁਪਏ ਦੀ ਰਿਕਵਰੀ ਕੀਤੀ ਹੈ। ਡਾਕਟਰ ਬਲਜੀਤ ਕੌਰ ਅਨੁਸਾਰ ਸਟੇਟ pension scheme ਅਧੀਨ ਲਾਭ ਲੈ ਰਹੇ ਲਾਭਪਾਤਰੀਆਂ ਦੀ ਹੋਂਦ ਦਾ ਵਿਭਾਗ ਵੱਲੋਂ ਸਮੇਂ-ਸਮੇਂ ਤੇ ਸਰਵੇ ਕਰਵਾਇਆ ਗਿਆ। ਸਰਵੇ ਰਿਪੋਰਟ ਅਨੁਸਾਰ ਦੋ ਦਸ਼ਮਲਵ ਚੁਤਾਲੀ ਲੱਖ ਮ੍ਰਿਤਕ ਲਾਭਪਾਤਰੀਆਂ ਦੀ ਸ਼ਨਾਖਤ ਕੀਤੀ ਗਈ ਹੈ। ਸਰਵੇ ਦੀ ਰਿਪੋਰਟ ਸਾਲ ਵੀਹ ਸੌ ਬਾਈ ਵੀਹ ਸੌ ਤੇਈ ਦੌਰਾਨ ਸਟੇਟ pension scheme ਅਧੀਨ ਪੈਨਸ਼ਨ ਲੈ ਰਹੇ ਇੱਕ ਲੱਖ ਬਾਈ ਹਜ਼ਾਰ ਨੌ ਸੌ ਅੱਠ ਲਾਭਪਾਤਰੀ ਮ੍ਰਿਤਕ ਅਤੇ ਅਯੋਗ ਪਾਏ ਗਏ ਨੇ, ਜਿਨ੍ਹਾਂ ਤੋਂ ਕਰੀਬ ਸਤੱਤਰ ਦਸ਼ਮਲਵ ਇਕਾਨਵੇਂ ਕਰੋੜ ਰੁਪਏ ਦੀ ਰਿਕਵਰੀ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਸਾਲ ਵੀਹ ਸੌ ਤੇਈ ਵੀਹ ਸੌ ਚੌਵੀ ਦੌਰਾਨ ਸਟੇਟ pension ਸਕੀਮ ਅਧੀਨ ਪੈਨਸ਼ਨ ਲੈ ਰਹੇ ਇੱਕ ਲੱਖ ਸੱਤ ਹਜ਼ਾਰ ਪੰਜ ਸੌ ਇਕਹੱਤਰ ਲਾਭਪਾਤਰੀ ਮ੍ਰਿਤਕ ਤੇ ਅਯੋਗ ਪਾਏ ਗਏ ਨੇ, ਜਿਨ੍ਹਾਂ ਤੋਂ ਕਰੀਬ ਇਕਤਾਲੀ ਦਸ਼ਮਲਵ ਬਾਈ ਕਰੋੜ ਰੁਪਏ ਦੀ ਰਿਕਵਰੀ ਕੀਤੀ ਗਈ ਹੈ। ਉਹਨਾਂ ਇਹ ਵੀ ਦੱਸਿਆ ਕਿ ਇਸੇ ਤਰ੍ਹਾਂ ਸਾਲ ਵੀਹ ਸੌ ਚੌਵੀ ਵੀਹ ਸੌ ਪੱਚੀ ਦੌਰਾਨ ਜੁਲਾਈ ਮਹੀਨੇ ਤੱਕ ਇੱਕ ਲੱਖ ਚੌਦਾਂ ਹਜ਼ਾਰ ਇੱਕ ਸੌ ਸੱਠ ਲਾਭਪਾਤਰੀਆਂ ਨੂੰ ਪੈਨਸ਼ਨ ਸਕੀਮ ਅਧੀਨ ਅਯੋਗ ਪਾਇਆ ਗਿਆ ਹੈ ਤੇ ਸੂਬਾ ਸਰਕਾਰ ਵੱਲੋਂ ਇਹਨਾਂ ਲਾਭਪਾਤਰੀਆਂ ਤੋਂ ਛੱਬੀ ਦਸ਼ਮਲਵ ਉਣਾਹਠ ਕਰੋੜ ਰੁਪਏ ਦੀ ਰਿਕਵਰੀ ਕੀਤੀ ਗਈ ਹੈ। ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਕੁੱਲ ਦੋ ਲੱਖ ਚੁਤਾਲੀ ਹਜ਼ਾਰ ਛੇ ਸੌ ਉਨਤਾਲੀ ਲਾਭਪਾਤਰੀਆਂ ਤੋਂ ਇੱਕ ਸੌ ਪੰਤਾਲੀ ਦਸ਼ਮਲਵ ਤਿਹੱਤਰ ਕਰੋੜ ਰੁਪਏ ਰਿਕਵਰ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਸਤਾਰਾਂ ਹਜ਼ਾਰ ਅੱਠ ਸੌ ਇਕਵੰਜਾ ਲਾਭਪਾਤਰੀਆਂ ਤੋਂ ਦਸ ਦਸ਼ਮਲਵ ਚੁਰੰਜਾ ਕਰੋੜ ਰੁਪਏ, ਬਰਨਾਲਾ ਜ਼ਿਲ੍ਹੇ ਵਿੱਚ ਛੇ ਹਜ਼ਾਰ ਸੱਤ ਸੌ ਸੱਤਰ ਲਾਭਪਾਤਰੀਆਂ ਤੋਂ ਚਾਰ ਦਸ਼ਮਲਵ ਸਤਾਈ ਕਰੋੜ ਰੁਪਏ, ਬਠਿੰਡਾ ਵਿੱਚ ਉੱਨੀ ਹਜ਼ਾਰ ਪੰਜ ਸੌ ਨੱਬੇ ਲਾਭਪਾਤਰੀਆਂ ਤੋਂ ਤਿੰਨ ਦਸ਼ਮਲਵ ਚੁਤਾਲੀ ਕਰੋੜ ਰੁਪਏ, ਫਤਿਹਗੜ੍ਹ ਸਾਹਿਬ 'ਚ ਪੰਜ ਹਜ਼ਾਰ ਨੌ ਸੌ ਚੁਰਾਸੀ ਲਾਭਪਾਤਰੀਆਂ ਤੋਂ ਦੋ ਦਸ਼ਮਲਵ ਦਸ ਕਰੋੜ ਰੁਪਏ, ਫਰੀਦਕੋਟ ਜ਼ਿਲ੍ਹੇ 'ਚ ਛੇ ਹਜ਼ਾਰ ਇਕਿਆਸੀ ਲਾਭਪਾਤਰੀਆਂ ਤੋਂ ਕਰੀਬ ਸੱਤ ਸੱਤ ਕਰੋੜ ਰੁਪਏ, ਫਾਜ਼ਿਲਕਾ ਜ਼ਿਲ੍ਹੇ ਵਿੱਚ ਦਸ ਹਜ਼ਾਰ ਪੰਜ ਸੌ ਛਿਆਨਵੇਂ ਲਾਭਪਾਤਰੀਆਂ ਤੋਂ ਪੰਜ ਦਸ਼ਮਲਵ ਉਣਾਹਠ ਕਰੋੜ ਰੁਪਏ, ਗੁਰਦਾਸਪੁਰ ਜ਼ਿਲ੍ਹੇ 'ਚ ਤੇਰਾਂ ਹਜ਼ਾਰ ਸੱਤ ਸੌ ਨੜਿਨਵੇਂ ਲਾਭਪਾਤਰੀਆਂ ਕੋਲੋਂ ਪੰਦਰਾਂ ਦਸ਼ਮਲਵ ਪਚਾਸੀ ਕਰੋੜ ਰੁਪਏ, ਹੁਸ਼ਿਆਰਪੁਰ 'ਚ ਬਾਰਾਂ ਹਜ਼ਾਰ ਤਿੰਨ ਸੌ ਸਤਾਰਾਂ ਲਾਭਪਾਤਰੀਆਂ ਕੋਲੋਂ ਸੱਤ ਦਸ਼ਮਲਵ ਨੌ ਕਰੋੜ ਕਰੋੜ ਰੁਪਏ ਔਰ ਇਸੇ ਤਰ੍ਹਾਂ ਜਲੰਧਰ ਜ਼ਿਲ੍ਹੇ ਦੇ ਵੀਹ ਹਜ਼ਾਰ ਚਾਰ ਸੌ ਚੌਂਤੀ ਲਾਭਪਾਤਰੀਆਂ ਕੋਲੋਂ ਚਾਰ ਦਸ਼ਮਲਵ ਪੰਦਰਾਂ ਕਰੋੜ ਰੁਪਏ, ਲੁਧਿਆਣਾ 'ਚ ਅਠਾਰਾਂ ਹਜ਼ਾਰ ਅਠਾਸੀ ਲਾਭਪਾਤਰੀਆਂ ਤੋਂ ਕਰੀਬ ਸੱਤ ਕਰੋੜ ਰੁਪਏ। ਇਸੇ ਤਰ੍ਹਾਂ ਸ਼੍ਰੀ ਮੁਕਤਸਰ ਸਾਹਿਬ ਵਿਖੇ ਗਿਆਰਾਂ ਹਜ਼ਾਰ ਨੌ ਸੌ ਇਕਾਨਵੇਂ ਲਾਭਪਾਤਰੀਆਂ ਕੋਲੋਂ ਕਰੀਬ ਢਾਈ ਕਰੋੜ ਰੁਪਏ, ਮੋਗਾ 'ਚ ਦਸ ਹਜ਼ਾਰ ਚੁਰੰਜਾ ਲਾਭਪਾਤਰੀਆਂ ਕੋਲੋਂ ਕਰੀਬ ਪੰਦਰਾਂ ਕਰੋੜ ਰੁਪਏ, ਮਾਨਸਾ 'ਚ ਬਿਆਸੀ ਸੌ ਸੱਠ ਲਾਭਪਾਤਰੀਆਂ ਕੋਲੋਂ ਕਰੀਬ ਤਿੰਨ ਕਰੋੜ ਰੁਪਏ, ਸ਼ਹੀਦ ਭਗਤ ਸਿੰਘ ਨਗਰ ਦੇ ਕਰੀਬ ਬਾਰਾਂ ਹਜ਼ਾਰ ਦੋ ਸੌ ਚਾਰ ਲਾਭਪਾਤਰੀਆਂ ਕੋਲੋਂ ਤਿੰਨ ਦਸ਼ਮਲਵ ਪੈਂਹਠ ਕਰੋੜ ਰੁਪਏ, ਪਠਾਨਕੋਟ 'ਚ ਉਨੱਤੀ ਸੌ ਅਠਾਰਾਂ ਲਾਭਪਾਤਰੀਆਂ ਕੋਲੋਂ ਤਿੰਨ ਦਸ਼ਮਲਵ ਜ਼ੀਰੋ ਪੰਜ ਕਰੋੜ ਰੁਪਏ, ਪਟਿਆਲਾ 'ਚ ਚੌਵੀ ਹਜ਼ਾਰ ਤਿੰਨ ਸੌ ਸੋਲਾਂ ਲਾਭਪਾਤਰੀਆਂ ਕੋਲੋਂ ਕਰੀਬ ਦਸ ਦਸ਼ਮਲਵ ਇਕਾਹਠ ਕਰੋੜ ਰੁਪਏ, ਰੂਪਨਗਰ 'ਚ ਸੰਤਾਲੀ ਸੌ ਇਕਵੰਜਾ ਲਾਭਪਾਤਰੀਆਂ ਕੋਲੋਂ ਇੱਕ ਦਸ਼ਮਲਵ ਪੰਦਰਾਂ ਕਰੋੜ ਰੁਪਏ, ਸੰਗਰੂਰ 'ਚ ਸੱਤ ਹਜ਼ਾਰ ਅੱਠ ਸੌ ਅਠਾਸੀ ਲਾਭਪਾਤਰੀਆਂ ਕੋਲੋਂ ਕਰੀਬ ਇੱਕੀ ਦਸ਼ਮਲਵ ਛਿਆਲੀ ਕਰੋੜ ਰੁਪਏ, ਮੋਹਾਲੀ 'ਚ ਅਠਤਾਲੀ ਸੌ ਅੱਠ ਲਾਭਪਾਤਰੀਆਂ ਕੋਲੋਂ ਕਰੀਬ ਇੱਕ ਦਸ਼ਮਲਵ ਉਣਾਹਠ ਕਰੋੜ ਰੁਪਏ ਅਤੇ ਤਰਨਤਾਰਨ ਜ਼ਿਲ੍ਹੇ ਦੇ ਕਰੀਬ ਗਿਆਰਾਂ ਹਜ਼ਾਰ ਇੱਕ ਸੌ ਛਿਆਸੀ ਲਾਭਪਾਤਰੀਆਂ ਕੋਲੋਂ ਕਰੀਬ ਦਸ ਕਰੋੜ ਰੁਪਏ ਦੀ ਰਿਕਵਰੀ ਕੀਤੀ ਗਈ ਹੈ। ਡਾਕਟਰ ਬਲਜੀਤ ਕੌਰ ਹੋਣਾਂ ਨੇ ਹੋਰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਨਾਗਰਿਕਾਂ ਦੀ ਭਲਾਈ ਲਈ ਵੱਖ-ਵੱਖ ਸਕੀਮਾਂ ਉਲੀਕੀਆਂ ਹੋਈਆਂ ਹਨ, ਜਿਨ੍ਹਾਂ ਦੇ ਅਧੀਨ ਸੂਬੇ ਦੇ ਬਸ਼ਿੰਦਿਆਂ ਨੂੰ ਲਾਭ ਮਿਲ ਰਿਹਾ। ਉਹਨਾਂ ਕਿਹਾ ਕਿ ਪੈਨਸ਼ਨਾਂ ਦੀ ਅਦਾਇਗੀ ਲਾਭਪਾਤਰੀਆਂ ਨੂੰ ਉਹਨਾਂ ਦੇ ਬੈਂਕ ਖਾਤਿਆਂ ਵਿੱਚ ਸਿੱਧੀ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਉਹਨਾਂ ਦੱਸਿਆ ਕਿ ਸਟੇਟ pension scheme ਅਧੀਨ ਵਿੱਤੀ ਸਾਲ ਵੀਹ ਸੌ ਚੌਵੀ ਵੀਹ ਸੌ ਪੱਚੀ ਲਈ ਸੂਬਾ ਸਰਕਾਰ ਵੱਲੋਂ ਪੰਜ ਹਜ਼ਾਰ ਨੌ ਸੌ ਚੌਵੀ ਕਰੋੜ ਰੁਪਏ ਦਾ ਬਜਟ ਉਪਬੰਧ ਕੀਤਾ ਗਿਆ। ਉਹਨਾਂ ਦੱਸਿਆ ਕਿ ਮਹੀਨਾ ਜੁਲਾਈ ਵੀਹ ਸੌ ਚੌਵੀ ਤੱਕ ਪੱਚੀ ਸੌ ਪੰਜ ਦਸ਼ਮਲਵ ਬਵੰਜਾ ਕਰੋੜ ਰੁਪਏ ਦੀ ਰਾਸ਼ੀ ਤੇਤੀ ਲੱਖ ਅਠਵੰਜਾ ਹਜ਼ਾਰ ਇੱਕ ਸੌ ਉਣਾਹਠ ਲਾਭਪਾਤਰੀਆਂ ਦੀ ਪੈਨਸ਼ਨ ਲਈ ਸਰਕਾਰ ਵੱਲੋਂ ਖਰਚੀ ਜਾ ਚੁੱਕੀ ਹੈ ਰਾਸ਼ੀ। ਇਹ ਰਾਸ਼ੀ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਨਿਆਇਸ਼ਰਤ ਔਰਤਾਂ, ਆਸ਼ਰਿਤ ਬੱਚਿਆਂ ਤੇ ਅਪੰਗ ਵਿਅਕਤੀਆਂ ਨੂੰ ਵਿੱਤੀ ਸਹਾਇਤਾ ਸਕੀਮ ਅਧੀਨ ਦਿੱਤੀ ਜਾਂਦੀ ਹੈ। ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਵੱਲੋਂ ਬਜ਼ੁਰਗਾਂ, ਵਿਧਵਾਵਾਂ, ਆਸ਼ਰਿਤ ਬੱਚਿਆਂ ਤੇ ਅੰਗਹੀਨ ਲੋਕਾਂ ਨੂੰ ਪੰਦਰਾਂ ਸੌ ਰੁਪਏ ਪ੍ਰਤੀ ਮਹੀਨਾ ਪੈਨਸ਼ਨ ਦਿੱਤੀ ਜਾਂਦੀ ਹੈ। ਹੁਣ ਇਹਨਾਂ ਕੋਲੋਂ ਕਰੀਬ ਇੱਕ ਸੌ ਬਤਾਲੀ ਕਰੋੜ ਜਿਹੜੇ ਮੁਰਦੇ ਵੀ ਪੈਨਸ਼ਨ ਲੈਂਦੇ ਰਹੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਕਰੀਬ ਸਰਕਾਰ ਨੇ ਇੱਕ ਸੌ ਪੰਤਾਲੀ ਦਸ਼ਮਲਵ ਤਿਹੱਤਰ ਕਰੋੜ ਰੁਪਏ ਦੀ ਰਿਕਵਰੀ ਕੀਤੀ ਹੈ। ਕਈਆਂ ਕੋਲ ਹੱਲੇ ਰਿਕਵਰੀ ਕਰਨੀ ਬਾਕੀ ਆ। ਵਿਭਾਗ ਵੱਲੋਂ ਰਿਕਵਰੀ ਕਰਨ ਦਾ ਕੰਮ ਤੇਜ਼ੀ ਨਾਲ ਕੀਤਾ ਜਾ ਰਿਹਾ। ਇਸ ਖਬਰ ਦੇ ਨਾਲ ਹੀ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।